ਭਾਰਤ ਦੇਸ਼ ਜੋ ਕਿ ਇੱਕ ਗੁਲਦਸਤੇ ਦੀ ਤਰ੍ਹਾਂ ਹੈ ਅਤੇ ਭਾਂਤ-ਭਾਂਤ ਦੇ ਫੁੱਲ ਇਸ ਗੁਲਦਸਤੇ 'ਚ ਵੇਖਣ ਨੂੰ ਮਿਲਦੇ ਹਨ। ਅਜਿਹਾ ਇਸ ਕਰਕੇ ਕਹਿ ਰਹੇ ਹਾਂ ਕਿ ਭਾਰਤ 'ਚ ਵੱਖ-ਵੱਖ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿੰਦੇ ਹਨ ਅਤੇ ਇੱਕ ਦੂਜੇ ਦੇ ਤਿਉਹਾਰ ਨੂੰ ਬਹੁਤ ਹੀ ਖੁਸ਼ੀ ਦੇ ਨਾਲ ਸਾਂਝੇ ਤੌਰ ਤੇ ਮਨਾਉਂਦੇ ਹਨ। ਫਿਰ ਚਾਹੇ ਉਹ ਤਿਉਹਾਰ ਦੀਵਾਲੀ ਦਾ ਹੋਵੇ ਜਾਂ ਫਿਰ ਈਦ, ਸਾਰੇ ਰਲ ਕੇ ਮਨਾਉਂਦੇ ਹਨ। ਅਤੇ ਅੱਜ ਈਦ ਦੇ ਮੌਕੇ ਪਠਾਨ ਵਿਖੇ ਮੁਸਲਿਮ ਭਾਈਚਾਰੇ ਵੱਲੋਂ ਈਦ ਦੀ ਨਮਾਜ਼ ਅਦਾ ਕੀਤੀ ਗਈ, ਜਿਸ ਵਿੱਚ ਸਾਬਕਾ ਕੈਬਨਿਟ ਮੰਤਰੀ ਮਾਸਟਰ ਮੋਹਨ ਲਾਲ ਅਤੇ ਮੌਜੂਦਾ ਸਰਕਾਰ 'ਚ ਵਜ਼ਾਰਤ ਹਾਸਲ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਸ਼ਾਮਲ ਹੋਏ ਅਤੇ ਇਹਨਾਂ ਦੋਹਾਂ ਵੱਲੋਂ ਇਸ ਮੌਕੇ ਮੁਸਲਿਮ ਭਾਈਚਾਰੇ ਨਾਲ ਈਦ ਦੀ ਖੁਸ਼ੀ ਸਾਂਝੀ ਕੀਤੀ ਅਤੇ ਮੁਸਲਿਮ ਭਾਈਚਾਰੇ ਨੂੰ ਈਦ ਦੀ ਮੁਬਾਰਕਬਾਦ ਦਿੱਤੀ। ਇਸ ਮੌਕੇ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਮੀਡੀਆ ਨਾਲ ਗੱਲ ਕਰਦੇ ਹੋਏ ਸਭ ਤੋਂ ਪਹਿਲਾਂ ਉਹਨਾਂ ਆਪਣੇ ਅਤੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸਾਰਿਆਂ ਨੂੰ ਈਦ ਦੀ ਮੁਬਾਰਕਬਾਦ ਦਿੱਤੀ ਅਤੇ ਉਸ ਦੇ ਬਾਅਦ ਕਿਹਾ ਕਿ ਮੈਂ ਅਰਦਾਸ ਕਰਦਾ ਹਾਂ ਕਿ ਸਾਡਾ ਦੇਸ਼ ਅੱਗੇ ਵਧੇ, ਸਾਡਾ ਪੰਜਾਬ ਵੀ ਅੱਗੇ ਵਧੇ। ਉਹਨਾਂ ਨੇ ਕਿਹਾ ਕਿ ਇਸ ਭਾਈਚਾਰੇ ਨੂੰ ਬਰਕਰਾਰ ਰੱਖਣ ਦੇ ਲਈ ਬਜਟ ਦੇ ਸੈਸ਼ਨ 'ਚ ਫੈਸਲਾ ਲਿਆ ਗਿਆ ਹੈ ਕਿ ਪੰਜਾਬ ਦੇ 65 ਲੱਖ ਪਰਿਵਾਰਾਂ ਦਾ ਮੁਫਤ ਸਿਹਤ ਬੀਮਾ ਕੀਤਾ ਜਾਵੇਗਾ, ਜਿਸ ਨਾਲ ਬਿਮਾਰ ਹੋਣ ਤੇ ਲੋਕ 10 ਲੱਖ ਰੁਪਏ ਤੱਕ ਮੁਫਤ ਇਲਾਜ ਕਰਵਾ ਸਕਣਗੇ ਅਤੇ ਇਸ ਤੋਂ ਸਾਫ਼ ਹੁੰਦਾ ਹੈ ਕਿ ਸੂਬਾ ਸਰਕਾਰ ਕਿਸੇ ਇੱਕ ਜਾਤੀ ਵਿਸ਼ੇਸ਼ ਨੂੰ ਨਹੀਂ, ਬਲਕਿ ਸੂਬੇ 'ਚ ਰਹਿ ਰਹੇ ਹਰ ਧਰਮ ਦੇ ਲੋਕਾਂ ਲਈ ਕੰਮ ਕਰ ਰਹੀ ਹੈ। BHARAT NETNEWS ਸਵਾਲ ਆਪਕਾ ਤੋਂ ਰਾਜੇਸ਼ ਭਰਦਵਾਜ ਦੀ ਖਾਸ ਰਿਪੋਰਟ।
ਸਭ ਤੋਂ ਪਹਿਲਾਂ ਤਾਂ ਅੱਜ ਈਦ ਦੇ ਪਵਿੱਤਰ ਦਿਹਾੜੇ ਦੀਆਂ ਸਮੁੱਚੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮੁਬਾਰਕਾਂ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਫੇਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਪਠਾਨਕੋਟ ਦੇ ਅੰਦਰ ਹੀਰਾ ਮਸਜਿਦ ਵਿਖੇ ਹਜ਼ਾਰਾਂ ਦੀ ਗਿਣਤੀ 'ਚ ਸਾਡੇ ਮੁਸਲਿਮ ਵੀਰਾਂ ਨੇ, ਭਰਾਵਾਂ ਨੇ ਈਦ ਦੀ ਨਮਾਜ਼ ਅਦਾ ਕੀਤੀ ਹੈ। ਸੋ ਮੈਂ ਆਪਣੇ ਵੱਲੋਂ, ਆਪਣੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ, ਪੰਜਾਬ ਸਰਕਾਰ ਵੱਲੋਂ ਸਭ ਨੂੰ ਈਦ ਦੀਆਂ ਮੁਬਾਰਕਾਂ ਦਿੰਦਾ ਔਰ ਮੈਂ ਉਮੀਦ ਕਰਦਾ, ਮੈਂ ਆਸ ਕਰਦਾ ਕਿ ਇਹ ਈਦ ਨਾ ਕੇਵਲ ਸਾਡੇ ਮੁਸਲਮਾਨ ਭਰਾਵਾਂ ਦੀ ਜ਼ਿੰਦਗੀ 'ਚ ਬਲਕਿ ਸਮੁੱਚੇ ਦੇਸ਼ ਔਰ ਪੰਜਾਬੀਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆਵੇ ਔਰ ਅਸੀਂ ਇਸੇ ਤਰ੍ਹਾਂ ਸਾਡਾ ਦੇਸ਼ ਅੱਗੇ ਵਧਦਾ ਰਹੇ ਔਰ ਸਾਡਾ ਪੰਜਾਬ ਅੱਗੇ ਵਧੇ, ਸਾਡਾ ਪਠਾਨਕੋਟ ਅੱਗੇ ਵਧੇ। ਸੋ ਅੱਜ ਜਿੱਥੇ ਅਸੀਂ ਈਦ ਮਨਾ ਰਹੇ ਹਾਂ, ਉੱਥੇ ਇਸ ਗੱਲ ਦਾ ਅਹਿਦ ਵੀ ਕੀਤਾ ਜਾ ਰਿਹਾ ਕਿ ਇਸ ਪੰਜਾਬ ਦੀ ਭਾਈਚਾਰੇ ਦੀ ਸ਼ਾਂਤੀ ਦੇ ਲਈ ਔਰ ਪੰਜਾਬ ਦੇ ਅੰਦਰ ਸਭ ਧਰਮਾਂ ਦੇ ਵਿਕਾਸ ਦੇ ਲਈ, ਸਭ ਪੰਜਾਬੀਆਂ ਦੇ ਇਕਸੁਰ ਵਿਕਾਸ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਵੱਡੇ ਕੰਮ ਕਰ ਰਹੀ ਹੈ। ਸੋ ਤੁਸੀਂ ਦੇਖਿਆ ਕਿ ਅਜੇ ਬਜਟ ਸੈਸ਼ਨ ਦੇ ਦੌਰਾਨ 65 ਲੱਖ ਪੰਜਾਬੀ ਪਰਿਵਾਰਾਂ ਦਾ ਜਿਹੜਾ ਉਹ ਬੀਮਾ ਕੀਤਾ ਜਾਣਾ, ਸਿਹਤ ਬੀਮਾ, ਮੁੱਖ ਮੰਤਰੀ ਸਿਹਤ ਬੀਮਾ, ਜਿਹਦੇ ਅੰਦਰ 10 ਲੱਖ ਰੁਪਏ ਤੱਕ ਦੀ ਜਿਹੜੀ ਉਹ ਉਸ ਪਰਿਵਾਰ ਨੂੰ ਮਤਲਬ ਜਿਹੜੀ ਆਰਥਿਕ ਸਹਾਇਤਾ ਮਿਲੇਗੀ। ਸੋ ਲਗਾਤਾਰ ਪੰਜਾਬ ਦੇ ਅੰਦਰ ਐਸੀਆਂ ਵੱਡੀਆਂ ਯੋਜਨਾਵਾਂ ਸਰਕਾਰ ਵੱਲੋਂ ਬਣਾਈਆਂ ਜਾ ਰਹੀਆਂ ਨੇ, ਜਿਹੜੀਆਂ ਯੋਜਨਾਵਾਂ ਦਾ ਲਾਭ ਕਿਸੇ ਇੱਕ ਜਾਤ ਧਰਮ ਨੂੰ ਨਹੀਂ, ਬਲਕਿ ਸਮੁੱਚੇ ਪੰਜਾਬੀਆਂ ਨੂੰ ਜਿਹੜਾ ਆ ਉਹ ਮਿਲਦਾ। ਸੋ ਮੈਂ ਫਿਰ ਦੁਬਾਰਾ ਆਪਣੇ ਮੁਲਕ ਦੀ ਸ਼ਾਂਤੀ ਦੇ ਲਈ, ਆਪਣੇ ਪੰਜਾਬ ਦੀ ਸ਼ਾਂਤੀ ਦੇ ਲਈ ਅੱਜ ਈਦ ਦੇ ਇਸ ਪਵਿੱਤਰ ਦਿਹਾੜੇ ਦੇ ਉੱਤੇ ਜਿੱਥੇ ਦੁਆ ਕਰਦਾ, ਉੱਥੇ ਮੈਂ ਉਮੀਦ ਕਰਦਾ ਕਿ ਸਾਡਾ ਪੰਜਾਬ, ਸਾਡਾ ਦੇਸ਼ ਹੋਰ ਅੱਗੇ ਵਧੇ ਤੇ ਅਸੀਂ ਆਪਣੇ ਮੁਲਕ ਨੂੰ, ਪੰਜਾਬ ਨੂੰ ਬੁਲੰਦੀਆਂ ਤੇ ਲੈ ਕੇ ਜਾਈਏ। ਸੋ ਸਮੁੱਚੇ ਹੀ ਮਾਨਵਤਾ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ।
आज बड़ा ही खुशी का मौका है कि आज रमज़ान मुबारक का मुक़द्दस गुज़रने के बाद ईद का दिन आया है। ईद का मतलब खुशी का होता है और खुशी वही होती है जो सबके साथ मिलजुल कर आपस में भाईचारा कायम करने के लिए सेलिब्रेट की जाए। तो हम आज इस खुशी के मौके पर आए हुए तमाम मेहमानों का तहे दिल से शुक्रिया अदा करते हैं कि उन्होंने हमारे हौसला और हिम्मत बढ़ाई है और हमारे बीच तशरीफ़ लाकर हमारा मान सम्मान रखा है। तो हम एक बार तमाम शहर वासियों को और अहले वतन को तहे दिल से ईद की मुबारकबाद पेश करते हैं। आए हुए मेहमानों का और तमाम इंतज़ामिया का, मीडिया बंधुओं का तहे दिल से शुक्रिया अदा करते हैं। बहुत बहुत शुक्रिया।
अस्सलामुअलैकुम, जय हिंद, सत श्री अकाल। हम आज ईद के मौके पर बहुत बहुत मुबारकबाद देते हैं अपने शहरवासियों को, अपने प्रशासन, अपने मीडिया वासी और अपने भाईचारा आपस में एक रहे, नेक रहे, हिंदुस्तान हमारा बढ़ता फूलता रहे। हमारे जो सरहदों पर हमारे वीर जवान खड़े हैं, उनको भी मुबारकबाद देते हैं। पठानकोट के लोगों को, अपने हिंदुस्तान लोगों पूरों को, हम सबको मुबारकबाद देते हैं कि ईद बांटो, खुशी मनाओ, सबके साथ मिलके भाईचारा आपस में पैगाम देते हैं इस मौके पे सबको कि आपस में भाईचारा। हमारा प्रशासन बहुत अच्छा है, मीडिया बहुत अच्छा है, हिंदुस्तानी बहुत अच्छे हैं, सबसे अच्छा हमारा हिंदुस्तान। हिंदुस्तान जिंदाबाद, हिंदुस्तान जिंदाबाद। अस्सलाम वालेकुम।